ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Lokhitt Punjab ਤੇ ਗੱਲ ਕਰਾਂਗੇ jalandhar ਘ/ ਟਨਾ ਨੂੰ ਲੈ ਕੇ। jalandhar ਘ/ ਟਨਾ ਦੇ ਵਿੱਚ police ਵੱਲੋਂ ਵੱਖ-ਵੱਖ ਧਾਰਾਵਾਂ ਤਹਿਤ ਆਰੋਪੀ ਦੇ ਖਿਲਾਫ ਮਾਮਲਾ ਦਰਜ ਕਰ ਲਿਆ। ਗੁਆਂਢੀਆਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਸ ਆਰੋਪੀ ਨੇ ਆਪਣੀ ਗਲਤੀ ਵੀ ਮੰਨੀ। ਦੂਜੇ ਪਾਸੇ ਮਾਂ ਦੇ ਦਿਲ ਚੀਰਵੇਂ ਬੋਲਾਂ ਨੇ ਅਫਸਰਾਂ ਨੂੰ ਵੀ ਰੋਣ ਲਗਾ ਦਿੱਤਾ, ਜਿਸ ਦੇ ਵਿੱਚ ਉਸਨੇ ਕਿਹਾ ਕਿ ਜਿਸ ਤਰੀਕੇ ਦੇ ਨਾਲ ਮੇਰੀ ਧੀ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ, ਉਸ ਨੂੰ ਮਾਰਿਆ ਗਿਆ, ਇਸੇ ਤਰੀਕੇ ਦੇ ਨਾਲ ਆਰੋਪੀ ਨੂੰ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਨਾਮ ਹਰਸ਼ਦੀਪ ਸਿੰਘ ਹੈ ਜੀ ਮੇਰਾ।
ਰਾਤੀ ਜਦੋਂ ਇਹ ਘਟਨਾ ਵਾਪਰੀ ਹੈ, ਕੀ ਵੇਖਿਆ, ਕਿਵੇਂ ਤੁਸੀਂ ਪਹੁੰਚੇ ਮੌਕੇ ਤੇ?
ਤੇ ਮੈਂ ਸਰ ਅਸੀਂ ਮੈਂ ਤੇ ਮੇਰਾ ਫਰੈਂਡ ਅਸੀਂ 8, 8:30 ਵਜੇ ਜਦੋਂ ਅਸੀਂ ਪਹੁੰਚੇ, ਸਾਨੂੰ ਦੱਸਿਆ ਗਿਆ ਕਿ ਸਾਡੀ ਜਿਹੜੀ ਬੇਟੀ ਆ ਉਹ ਲਾਪਤਾ ਹੈਗੀ ਆ ਤੇ 4 ਵਜੇ ਤੋਂ ਗਈ ਆ ਜੀ, ਮਿਲਦੀ ਨਹੀਂ ਪਈ। ਤੇ ਅਸੀਂ ਜਦੋਂ ਆਏ ਆ, ਉਦੋਂ ਜਦੋਂ ਅਸੀਂ ਪਹੁੰਚੇ ਆ ਜੀ, police ਪ੍ਰਸ਼ਾਸਨ ਹੈ ਜਿਹੜੀ ਉਦੋਂ ਤੱਕ ਉਸ ਘਰ ਦੇ ਵਿੱਚੋਂ ਹੋ ਕੇ ਬਾਹਰ ਆ ਗਈ ਸੀ ਤੇ ਉਹਨਾਂ ਨੇ ਸਾਨੂੰ ਇੰਨੀ ਗੱਲ ਕਹੀ ਹੈ ਕਿ ਜਿਹੜੇ ਅੰਦਰ ਕੋਈ ਕੁਛ ਨਹੀਂ ਹੈਗਾ, ਨਾ ਤੁਹਾਡੀ ਕੁੜੀ ਆ, ਨਾ ਕੋਈ ਲੈਣਾ ਨਾ ਕੋਈ ਦੇਣਾ। ਤੇ ਸਾਨੂੰ ਇੰਨੀ ਗੱਲ ਕਹਿ ਕੇ ਚਲੀ ਗਈ police ਕਿ ਅਸੀਂ ਕੱਲ੍ਹ ਦੁਪਹਿਰੇ ਦੇਖਾਂਗੇ, ਕੱਲ੍ਹ ਸਵੇਰੇ ਦੇਖਾਂਗੇ 10 ਵਜੇ। ਤੇ ਜਦੋਂ ਅਸੀਂ 10 ਵਜੇ ਦੇਖਾਂਗੇ, ਤੇ ਜਦੋਂ ਅਸੀਂ ਕਿਹਾ ਪਹਿਲੇ ਜਦੋਂ ਅਸੀਂ ਬੋਲਦੇ ਸੀਗੇ ਕਿ ਹਾਂ ਤੁਸੀਂ ਦੇਖੋ ਜਾ ਕੇ ਕੁਛ ਵੀ, ਤੇ ਉਦੋਂ ਸਾਨੂੰ ਟੁੱਟ ਕੇ ਪੈਂਦੇ ਸੀਗੇ। ਤੁਹਾਨੂੰ ਪਤਾ police ਪ੍ਰਸ਼ਾਸਨ ਦਾ ਕੀ ਹੈਗਾ। ਤੇ ਜਦੋਂ ਇਹ ਗਏ ਆ, ਉਸ ਤੋਂ ਬਾਅਦ ਅਸੀਂ ਪੁੱਛਿਆ, ਜਦੋਂ ਅਸੀਂ ਦੇਖਿਆ, ਅਸੀਂ ਸਾਰੀ video ਵੇਖੀ ਆ ਕਿ ਹਾਂ ਕੁੜੀ ਜਦ ਅੰਦਰ ਗਈ ਆ ਤੇ ਉਹ ਬਾਹਰ ਨਹੀਂ ਆਈ ਆ। ਤੇ ਉਸ ਤੋਂ ਬਾਅਦ ਜਦੋਂ ਅਸੀਂ ਵੇਖੀ ਇਹ ਚੀਜ਼, ਜਦੋਂ ਅਸੀਂ ਮੈਂ ਮੇਰਾ ਫਰੈਂਡ ਅਸੀਂ ਤੇ ਅਸੀਂ ਦੋ ਤਿੰਨ ਜਣੇ ਅਸੀਂ ਮੁੰਡੇ ਮੁੰਡੇ ਸੀਗੇ, ਅਸੀਂ ਗੱਲ ਕੀਤੀ ਕਿ ਚਲੋ ਜੇ ਕੋਈ ਹੋਊਗਾ ਤਾਂ ਅਸੀਂ ਆ ਕੇ ਜਾ ਕੇ ਗੱਲ ਕਰ ਲਾਂਗੇ। ਸਾਨੂੰ ਇਹ ਸੀਗਾ ਕਿ ਚਲ ਜੇ ਉਹਦੀ ਬੱਚੀ ਛੋਟੀ ਹੈ ਤੇ ਯੰਗ ਹੋਣਾ ਕੋਈ ਬੰਦਾ, ਜਿੱਦਾਂ ਵੀ ਹੋਊਗਾ ਸਾਨੂੰ ਉਹਦੇ ਨਾਲ ਕੋਈ ਨਹੀਂ, ਤੇ ਜੇ ਯੰਗ ਹੋਇਆ ਤਾਂ ਅਸੀਂ ਗੱਲ ਕਰਨ ਵਾਲੇ ਹੋਵਾਂਗੇ। ਜਦੋਂ ਉਹ ਬਾਹਰ ਆਏ ਆ ਤੇ ਉਹਨਾਂ ਦੇ ਮਤਲਬ ਕਿ ਸਿੰਘ ਸਜੇ ਹੋਏ ਆ, ਉਹ ਕਿਰਪਾਨ ਪਾਈ ਆ, ਅੰਮ੍ਰਿਤ ਛਕਿਆ ਉਹਨਾਂ ਨੇ ਤੇ ਸਾਰਾ ਕੁਛ। ਤੇ ਜਦੋਂ ਅਸੀਂ ਮੈਂ ਵੇਖਿਆ ਤੇ ਮੈਂ ਬੁਲਾਇਆ ਉਹਨਾਂ ਨੂੰ ਆਰਾਮ ਨਾਲ, ਪਿਆਰ ਨਾਲ, ਮੈਂ ਕਿਹਾ ਸਤਿ ਸ਼੍ਰੀ ਅਕਾਲ, ਸਾਰਾ ਕੁਛ ਅਸੀਂ ਗੱਲ ਗੁੱਲ ਕੀਤੀ। ਮੈਂ ਕਿਹਾ ਜੀ ਕੁੜੀ ਤੁਹਾਡੇ ਘਰ ਦੇ ਅੰਦਰ ਗਈ ਆ ਤੇ ਮੈਂ ਕਿਹਾ ਬਾਹਰ ਨਹੀਂ ਆਈ ਹੈਗੀ ਉਹ। ਤੇ ਕਹਿੰਦੇ ਕਿ ਬਾਹਰ ਨਹੀਂ ਆਈ, ਕਹਿੰਦੇ ਸਾਡੇ ਘਰ ਦੇ ਬਾਹਰ ਗੇਟ ਤੋਂ ਆ ਕੇ ਮੁੜ ਗਈ ਜੀ ਕੁੜੀ, ਕੁੜੀ ਤੁਹਾਡੀ ਸਾਡੇ ਘਰ ਦੇ ਅੰਦਰ ਨਹੀਂ ਆਈ। ਜਦੋਂ ਅਸੀਂ ਜਾ ਕੇ ਵੇਖੀ ਆ video ਤੇ ਤਦ ਤੱਕ ਮਦਰ ਆ ਗਈ ਸੀ ਕੁੜੀ ਦੀ। ਉਹਨਾਂ ਨੇ ਕਿਹਾ, ਕਹਿੰਦੇ ਕਿ ਜਦੋਂ ਕੁੜੀ ਦੀ ਮਦਰ ਆਈ ਤੇ ਉਹਨਾਂ ਨੇ ਕਿਹਾ ਕਿ ਕੁੜੀ ਸਾਡੀ ਤੁਹਾਡੇ ਘਰ ਦੇ ਅੰਦਰ ਹੀ ਗਈ ਹੈ ਤੇ ਅਸੀਂ ਤੁਹਾਨੂੰ video ਵਿਖਾ ਦਿੰਨੇ ਆ, ਜੇ ਕੁੜੀ ਅੰਦਰ ਹੋਈ ਤਾਂ ਤੁਸੀਂ ਆਪ ਦਾ ਹਿਸਾਬ ਲਾ ਲਿਓ ਸਾਰੇ ਜਣੇ। ਤੇ ਇੰਨੀ ਗੱਲ ਹੀ ਹੋਈ ਆ, ਅਸੀਂ video ਦਿਖਾਈ ਆ। ਜਦੋਂ ਅਸੀਂ video ਦਿਖਾਈ ਆ ਤੇ ਉਸ ਤੋਂ ਬਾਅਦ ਕਹਿਣ ਲੱਗ ਗਿਆ, ਕਹਿੰਦਾ ਜਦੋਂ ਅਸੀਂ ਇੰਨੀ ਇੰਨੀ ਗੱਲ ਕਹੀ ਹੈ ਕਿ ਤੂੰ ਕਹਿੰਦਾ ਕੁੜੀ ਘਰ ਦੇ ਅੰਦਰ ਨਹੀਂ ਆਈ, ਕੁੜੀ ਬਾਹਰੋਂ ਮੁੜ ਗਈ, ਤਾਂ ਹੁਣ ਕੁੜੀ ਘਰ ਦੇ ਤੇਰੇ ਅੰਦਰ ਕਿੱਦਾਂ ਚਲੀ ਗਈ ਤੇ ਤੂੰ ਸਾਨੂੰ ਝੂਠ ਕਿਉਂ ਬੋਲ ਰਿਹਾ? ਜਦੋਂ ਅਸੀਂ ਇਹਨੂੰ ਇੰਨੀ ਗੱਲ ਕੀਤੀ, ਤੂੰ ਸਾਨੂੰ ਝੂਠ ਕਿਉਂ ਬੋਲਦਾ?
ਡਾਊਟ ਹੋਇਆ ਫਿਰ?
ਸਾਨੂੰ ਡਾਊਟ ਹੋਇਆ ਕਿ ਤੂੰ ਝੂਠ ਕਿਉਂ ਬੋਲ। ਜਦੋਂ ਅਸੀਂ ਕਿਹਾ ਕਿ ਗੇਟ ਖੁਲਵਾ, ਤਦ ਤੱਕ ਕੁੜੀ ਦੇ ਚਾਚਾ ਜੀ ਸਾਰੇ ਆ ਗਏ ਸੀਗੇ ਤੇ ਉਹਨਾਂ ਨੇ ਸਾਰਿਆਂ ਨੇ, ਅਸੀਂ ਮੁੰਡੇ ਮੁੰਡੇ ਅਸੀਂ ਸਾਰੇ ਗਏ ਆ। ਜਿੱਦਾਂ ਹੀ ਅਸੀਂ ਗੇਟ ਉਹਦਾ ਖੁਲਵਾਇਆ ਆ, ਜਦੋਂ ਅਸੀਂ ਗੇਟ ਖੋਲ੍ਹ ਕੇ ਮੈਂ ਪਹਿਲੇ ਗੱਡੀ ਅਸੀਂ ਚੈੱਕ ਕੀਤੀ ਹੈ ਕਿ ਕਿਸੇ ਗੱਡੀ ਦੇ ਡਿੱਗੀ 'ਚ ਕੁਛ ਵੀ ਹੋ ਸਕਦਾ। ਤੇ ਜਦੋਂ ਉਹਨਾਂ ਨੇ bathroom ਦਾ ਪਹਿਲਾ ਦਰਵਾਜ਼ਾ ਖੋਲ੍ਹਿਆ ਤੇ ਅੰਦਰ ਡੈੱਡ ਬੋਡੀ ਪਈ ਸੀ।
दरवाजा तोड़ा गया था कि खोला?
ਡੈੱਡ ਖੋਲ੍ਹਿਆ ਗਿਆ ਸੀ ਦਰਵਾਜ਼ਾ bathroom ਦਾ, ਬਿਲਕੁਲ ਲੈਫਟ ਰਾਈਟ ਹੈਂਡ।
जिस व्यक्ति ने ऐसी घिनौनी वारदात को अंजाम दिया, वो व्यक्ति करता क्या है और उसके भी बच्चे हैं?
ਉਸਕੇ ਦੋ ਬੇਟੀ ਹੈ। ਕਹਿ ਏਦਾਂ ਹੀ ਮੈਨੂੰ ਉਹਨਾਂ ਨੇ ਕਿਹਾ, ਹੱਥ ਜੋੜੇ ਉਹਨਾਂ ਨੇ ਮੇਰੇ ਅੱਗੇ ਆ ਕੇ, ਕਹਿੰਦੇ ਬੇਟੇ ਮੇਰੀਆਂ ਵੀ ਦੋ ਧੀਆਂ। ਮੈਂ ਦੋ ਗੱਲਾਂ ਹੀ ਗਈਆਂ। ਮੈਂ ਕਿਹਾ ਅੰਕਲ ਜੀ, ਮੈਂ ਤੁਹਾਡੇ ਨਾਲ ਕੋਈ ਫਾਲਤੂ ਗੱਲ ਨਹੀਂ ਕਰਦਾ, ਤੁਸੀਂ ਮੇਰੇ ਤੋਂ ਬਹੁਤ ਵੱਡੇ ਹੋ। ਮੈਂ ਕਿਹਾ ਮੇਰੀ ਇੰਨੀ ਹੈਗੀ ਕਿ ਮੈਂ ਤੁਹਾਡੇ ਨਾਲ ਫਾਲਤੂ ਗੱਲ ਕਰਾਂ, ਤੁਸੀਂ ਵੀ ਉਮਰ ਤੋਂ ਬਹੁਤ ਹੋ ਤੇ ਅਸੀਂ ਬਹੁਤ ਛੋਟੇ ਤੁਹਾਡੇ ਤੋਂ। ਜਦੋਂ ਅਸੀਂ ਇੰਨੀ ਗੱਲ ਕਹੀ ਆ, ਤਦ ਤੱਕ ਅਸੀਂ ਜਦੋਂ video ਦਿਖਾਈ ਹੈ ਤੇ ਅੰਦਰ ਗਏ ਤੇ ਸਾਰਾ ਸਭ ਨੂੰ ਪਤਾ ਹੈ ਕੀ ਹੋਇਆ ਕੀ ਨਹੀਂ ਹੋਇਆ। ਕੁਛ ਬੰਦਾ ਕਹਿ ਨਹੀਂ ਸਕਦਾ ਕਿ ਕਿਸੇ ਤੇ ਵਿਸ਼ਵਾਸ ਕਰਨ ਵਾਲੀ ਅੱਜ ਕੱਲ੍ਹ ਦੀ ਗੱਲ ਨਹੀਂ।
police द्वारा एफआईआर दर्ज कर ली गई है?
ਨਹੀਂ, ਹਜੇ ਉਹ ਕਰਦੇ ਪਏ ਸਾਰਾ, ਆਪਣੀ ਕਾਰਵਾਈ ਕਰਨਗੇ ਉਹ ਸਾਰੇ। ਤੇ ਬਸ ਅਸੀਂ ਅੰਦਰ ਚੱਲੇ ਆ ਤੇ।
आरोपी तो काफी देर से यहीं बाहर स्टेट में ही रह रहा है। कल शाम को 4 बजे गुड़िया गई खेलने के लिए, उनके घर ही गई सीधा। तो उनके घर में कोई नहीं था, बच्चों के साथ, इनकी बेटी के साथ सहेली है, वो खेलने गई थी। वो उधर गई है तो उसके डैडी ने बोला कि अंदर ही है, पर अंदर नहीं था कोई भी, वो लुधियाने गए हैं। उसके बाद हमने ढूंढने की कोशिश की, सारे ने मोहल्ले में ढूंढा, नहीं पता लगा। एक लड़का था गुरप्रीत सिंह, कहते हमने इधर जाते देखा। फिर हमने सीसीटीवी खुलवाया, उससे पता लगा कि लड़की अंदर गई, बाहर आने की video नहीं है।
तो गुड़िया क्या अक्सर उनके घर जाया करती थी?
हाँ, उनकी बेटी इधर आती खेलने हमारे यहाँ, तो हमारी बेटी उधर खेलने जाती है।
क्या उम्र थी गुड़िया की?
ये 12-13 साल की है।
तो जब सीसीटीवी में पता चला कि जब गई है तो उसके बाद घर जाके क्या छानबीन की गई?
हाँ, police को फोन किया था, वो आए थे, उन्होंने आधा घंटा अंदर रहे उनके बाद लड़के के घर, आरोपी के घर आधा घंटा रहे।
हाँ।
उनके बाद ਮੰਗਤ ਰਾਮ ਜੀ।
ਕਿਹੜੇ ਕਿਹੜੇ police ਮੁਲਾਜ਼ਮ ਆਏ ਸੀਗੇ?
ਹਾਂਜੀ। अब ਸਰਚ ਕੀਤੀ, ਅੱਧਾ ਘੰਟਾ ਅੰਦਰ ਰਹੇ ਨੇ, ਅੱਧੇ ਘੰਟੇ ਤੋਂ ਬਾਹਰ ਆਉਣ ਤੋਂ ਬਾਅਦ ਕਹਿੰਦੇ ਕਿ ਅੰਦਰ ਲੜਕੀ ਨਹੀਂ ਹੈਗੀ।
ਉਹ ਸਰਚ ਕੀਤੀ ਉਹਨਾਂ ਨੇ ਅੰਦਰ?
ਫਿਰ ਸਾਨੂੰ ਅਸੀਂ ਗੇਟ ਨਹੀਂ ਛੱਡਿਆ, ਅਸੀਂ ਉੱਥੇ ਹੀ ਸਾਰੇ ਬੰਦੇ ਖੜੇ ਰਹੇ ਆ। ਤੇ ਉਸ ਤੋਂ ਬਾਅਦ ਮਤਲਬ ਕਿ ਅਸੀਂ ਪੰਜ ਸੱਤ ਜਣੇ ਸੀ, ਉਹਨੇ ਕਬੂਲ ਵੀ ਕਰ ਲਿਆ ਸਾਡੇ ਤੋਂ। ਬਾਅਦ ਚ ਕਹਿੰਦਾ ਮੇਰੇ ਤੋਂ ਗਲਤੀ ਹੋ ਗਈ ਹੈ, ਕਬੂਲ ਕੀਤਾ ਉਹਨੇ। ਤੇ ਮੁੜ ਕੇ police ਆਈ ਹੈ ਤੇ ਜਦੋਂ ਅੰਦਰ ਗਏ ਆ।
नाम क्या है आरोपी का?
ਹਰਮਿੰਦਰ ਸਿੰਘ ਰਿੰਪੀ।
ये क्या करता है?
ये स्कूल बस चलाता है, एमजीएन public स्कूल।
ਤੇ ਇਹਦਾ ਰਵੱਈਆ ਕਿੱਦਾਂ ਦਾ ਸੀਗਾ ਜੀ?
तो
ਆਪਾਂ ਓਵਰਆਲ ਗੱਲ ਕਰੀਏ, ਮੁਹੱਲੇ ਦੇ ਵਿੱਚ ਕਿੱਦਾਂ ਦਾ ਰਵੱਈਆ ਸੀ ਇਹਦਾ?
ਮੁਹੱਲੇ 'ਚ ਤਾਂ ਭਾਜੀ ਪਹਿਲਾਂ ਬਸਤੀ ਮਿੱਠੂ 'ਚ ਰਹਿੰਦਾ ਸੀਗਾ ਇਹ, ਹੁਣ ਪਾਰ ਸਟੇਟ 'ਚ ਰਹਿ ਰਿਹਾ। ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਇਹਦੇ ਬਾਰੇ ਇੰਨਾ। ਤੇ ਅਸੀਂ ਵੀ
ਮੁਹੱਲੇ ਵਾਲਿਆਂ ਨਾਲ ਬੋਲ ਚਾਲ, ਜਿੱਦਾਂ ਤੁਹਾਡੇ ਨਾਲ ਕਿਤੇ ਗੱਲ ਕੀਤੀ ਹੋਵੇ, ਕਿਸ ਤਰ੍ਹਾਂ ਦਾ ਰਵੱਈਆ ਸੀਗਾ?
ਨਹੀਂ, ਸਾਡੇ ਨਾਲ ਤਾਂ ਕੋਈ ਗੱਲਬਾਤ ਨਹੀਂ ਹੋਈ। ਬਾਕੀ ਬੱਚੇ ਖੇਡਣ ਆਉਂਦੇ ਬਸ, ਹੁਣ ਜ਼ਿਆਦਾ ਇਹਨਾਂ ਨਾਲ ਬੋਲਚਾਲ ਨਹੀਂ ਹੈਗਾ ਸੀ।
ਜਿੱਦਾਂ ਇਹਦੀਆਂ ਬੱਚੀਆਂ ਸੀਗੀਆਂ, ਆਪਣੀ ਬੱਚੀ ਆਪਸ ਵਿੱਚ ਖੇਡਦੇ ਸੀਗੇ।
ਹਾਂਜੀ, ਬੱਚੇ ਜਿੱਦਾਂ ਆਪਸ 'ਚ ਖੇਡਦੇ ਸੀ।
इसके कितने बच्चे थे?
ਇਹਦੇ ਦੋ ਬੱਚੇ ਆ ਨਾ, ਦੋ ਆ, ਦੋ ਕੁੜੀਆਂ।
तो जब आपकी गुड़िया गई इनके घर तो क्या बच्चे उनके घर में मौजूद थे?
लुधियाने गए थे, तो इसके डैड ने बोला कि घर में अंदर ही है बच्चे।
अच्छा।
पर अंदर नहीं थे, गुड़िया अंदर से बाहर नहीं आई, 7 बजे तक नहीं आई बाहर।
तो जिस अधिकारी का नाम बता रहे police वाले का, उस पर भी एक्शन हुआ है?
ये तो मालूम, हाँ, मेरे ख्याल से उसको सस्पेंड कर दिया गया।
सस्पेंड कर दिया गया है।
हाँ जी।
तो अभी आप जो police की कार्रवाई है उसे लेकर क्या कहना चाहेंगे और एफआईआर दर्ज कर दी गई क्या?
हाँ, एफआईआर दर्ज हो गई और सर ने आश्वासन दिया गया, टेंशन मत लो आप, जो भी है पूरी कार्रवाई करेंगे और आरोपी को सख्त से सख्त सजा मिलेगी।
और लड़की का अंतिम संस्कार किया जा रहा है?
नहीं, अभी नहीं किया, अभी पोस्टमार्टम होगा।
सिविल हॉस्पिटल जाएंगे अभी, उसके बाद देखेंगे क्या करना
तो मारा कैसे इसको लड़के को?
है। इसका गला घोट के मारा गया, रेप करके।
जो कुछ हुआ, यहाँ एक 13 साल की बच्ची है, वो कल उसकी मिसिंग रिपोर्ट आई थी। मिसिंग के बाद उसकी जो है जो डेड बॉडी है, जो इनके पास ही गली में ही है एक लड़का, उसके घर से मिली है। तो उसके लिए हमने वो जो है उसको जो भी केस रजिस्टर कर रहे हैं, केस रजिस्टर करके जो अगली कार्रवाई वो कर रहे हैं।
और क्या मामला दर्ज किया जा रहा है?
मामला तो रेप का है, रेप एंड डेथ का, पॉक्सो एक्ट।
लड़के को, आदमी को हिरासत में ले लिया है?
हाँ, वो एप्रीहेंड कर लिया उसको।
क्या नाम है उसका और क्या काम करता है?
हैप्पी नाम है उसका, वो कोई बस ड्राइवर है।
लड़की कैसे गई उसके घर पर, कुछ पता चला?
ये इनका पहले आना जाना था। उसकी लड़के जो बंदा है, उसकी जो बेटी है, तो वो ये दोनों सहेलियां थी आपस में, तो पहले भी आते जाते थे एक दूसरे के घर में।
कल घर में कोई नहीं था?
जो उसके जो वाइफ और बच्ची है, जिसकी बेटी है एक्यूज की, तो वो कहीं अपने रिलेटिव्स के पास गए होते लुधियाना साइड, तो ये घर में अकेला था।
गाड़ी का भी एक जिक्र हो रहा है, इसके पास गाड़ी नहीं थी, कहीं ना कहीं पहले ही मंशा बनाई हुई थी ऐसा काम करने की इसने।
नहीं, वो पार्ट ऑफ इन्वेस्टिगेशन है, वो तो इन्वेस्टिगेशन में पता चलेगा।
सर, इल्ज़ाम लगाए जा रहे हैं police के ऊपर। पहले दरोगा जी आते हैं, जो थे आईओ आते हैं, उन्होंने देखा सारा, छानबीन की है, तलाशी ली, कुछ नहीं मिला।
उन्होंने जो घर की तलाशी जो अच्छी तरह से नहीं,
नहीं, वो हमने जिसकी भी नेगलिजेंसी डाली है तो उसका हमने जो अपनी डिपार्टमेंट जो है उसका एक्शन लिया।
फिर बाद में जब सीनियर ऑफिसर्स आते हैं, फिर क्यों बॉडी अंदर से मिल जाती, पहले क्यों नहीं मिली police?
कोई इसमें सस्पेंड वगैरह भी हुआ बंदा?
पहले जो है, हाँ, उसको कर दिया।
किसको किया है, क्या नाम है?
वो है हमारे ऐसे ही मंगत राम, जिसका नाम ले रहे थे।
इस कौन कहाँ पे तैनात है वो?
उनकी गलती पाई गई है, मतलब बॉडी।
वो नेगलिजेंसी है, उसका पार्ट है नेगलिजेंसी का। वो पहले एक्चुअली इन्होंने भी देखा, चलो जो भी है उसको वो उन्होंने कर दिया और डिपार्टमेंट एक्शन लिया जा रहा है उसका।
कहाँ पे तैनात थे जिनको सस्पेंड किया?
तो यहीं बस्ती बाबा खेल police स्टेशन में जी।
थाने में।
ठीक।